ਐਵੇਂ ਮੰਨਣਾ ਤੇ ਆਪਾਂ ਪਰਸੋਂ
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਨੂੰ ਧਰਮਕੋਟ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਦੋਸਤੋ, ਜਿੱਥੋਂ ਤੱਕ ਤੁਹਾਡੀ ਨਿਗਾਹ ਜਾਂਦੀ ਹੈ, ਸਾਰਾ ਕੁਝ ਹੀ ਸੇਲ ਹੈ, ਵਿਕਾਊ ਹੈ।
ਪੈਲੀ ਆਪਣੀ
ਗਾਵਾਂ, ਮੱਝਾਂ, ਸਾਰਾ ਕੁਝ ਹੀ ਵਿਕਾਊ ਆ। ਇੱਧਰ ਪੱਠਾਂ ਵੀ ਖੜੀਆਂ, ਦੋ ਬੱਕਰੀਆਂ, ਇਹ ਵੀ ਸੇਲ ਹੈ।
ਬੱਕਰੀਆਂ ਦੋ।
ਮੁੱਲ ਜਮਾਂ ਜਾਇਜ਼ ਹੋਣਗੇ, ਬਿਲਕੁਲ ਛੋਟੇ ਜਿਹੇ ਭਾਅ ਹੋਣਗੇ। ਸਾਰਾ ਮਾਲ ਸੂਇਆ ਸਵਾਇਆ। ਗੱਲਾਂ ਬਾਤਾਂ ਕਰਦੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ ਜੀ ਸਾਰਿਆਂ।
ਨਾਮ ਤੇ ਐਡਰੈਸ ਦੱਸ ਦਈਏ,
ਨਾਮ ਲਖਵੀਰ ਸਿੰਘ ਜੀ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਈਏ।
7814537611 ਜੀ, 7814537611, 9781157565, 9781157565।
ਸਾਰਾ ਕੁਝ ਹੀ ਵੇਚ ਦੇਣਾ?
ਹਾਂਜੀ, ਇੱਧਰੋਂ ਹੀ ਲੱਗ ਜਾ ਜੀ।
ਕਿਹੜੇ ਪਾਸੋਂ ਲੱਗੇ? ਦੱਸੋ ਫਿਰ ਇਹਦੇ ਬਾਰੇ।
ਇਹ 9 ਮਹੀਨੇ ਦਾ ਕੱਟਾ ਹੀ, ਨੀਲੀ ਰਾਵੀ ਦਾ। ਇਹਦੀ ਮਾਂ ਆਪਾਂ ਹੀ ਦਿੱਤੀ, ਤੋਕੜ ਗੱਭਣ ਸੀਗੀ ਆਪਣੇ ਕੋਲੇ। 7 ਕਿਲੋ ਦੁੱਧ ਸੀਗੀ, 8 ਦੀ ਗੱਭਣ ਸੀਗੀ।
ਠੀਕ ਹੈ।
ਠੀਕ ਹੈ ਜੀ। ਇਹ ਆਪਾਂ 20,000 ਦਾ ਦੇ ਦਾਂਗੇ, ਖੀਰਾ ਕੱਟਾ ਜੀ।
ਦੋਸਤੋ, ਦੁੱਧ ਵਾਲੇ ਦੰਦਾਂ 'ਚ ਖੀਰਾ ਜਾਨਵਰ ਆ, ਨੀਲੀ ਰਾਵੀ ਦਾ, 9 ਮਹੀਨੇ ਦੀ ਉਮਰ ਆ, 20,000 ਦਾ ਦੇ ਦੇਣਾ, ਵਿੱਚੋਂ ਮਾਨਤਾਨ ਹੋ ਜੂ।
9 ਮਹੀਨੇ ਉਮਰ ਆ ਜੀ।
ਚੰਗਾ ਜਾਨਵਰ ਆ।
ਬੋਲਣਾ
20 ਨਹੀਂ, ਰਹਿਣ ਦੇ, ਰਹਿਣ ਦੇ, 20,000 ਚੋਂ ਮਾਨਤਾਨ ਹੋ ਜੂ। ਜੇ ਕੋਈ ਭੈਣ ਭਰਾ ਨੀਲੀ ਰਾਵੀ ਦਾ ਜਾਨਵਰ ਲੈਣ ਦਾ ਚਾਹਵਾਨ ਆ, 20,000 ਮੁੱਲ ਹੈ ਇਹਦਾ, ਮਾਨਤਾਨ ਹੋ ਜੂ।
ਕੀ ਠੰਡਾ ਪੂਰਾ
ਸੀਲ ਠੰਡਾ ਪੂਰਾ।
ਨਹੀਂ ਹੈ, ਨਹੀਂ ਯਾਰ, ਲੈ ਵੇਸਾਂ ਨੂੰ ਤਾਂ ਲੱਤਾਂ ਲੁੱਤਾਂ ਮਾਰ ਨੀਲੀ ਰਾਵੀ ਦੀ ਨਸਲ ਠੰਡੀ ਹੁੰਦੀ ਹੈ।
ਸਹੀ ਹੈ। 2 ਨੰਬਰ ਤੇ ਆ ਜਾ।
ਇਹ ਜੀ ਪਹਿਲਣ ਝੋਟੀ ਆ, 6 ਦੰਦ ਮੂੰਹ ਤੋਂ ਆ। ਇਹਦਾ ਹੈਗਾ 7 ਕਿਲੋ ਦੁੱਧ ਜੀ, ਪਹਾੜੇ ਦੇ ਦੋਨੇ ਟਾਈਮ।
ਠੀਕ ਹੈ।
ਬੰਦਾ ਚੋਲੇ, ਬੁੜੀ ਚੋਲੇ।
ਕਿੰਨੇ ਦੀ?
ਇਹਦਾ ਮੁੱਲ 50 ਕਰਦੇ, 48 ਦੇ ਦਾਂਗੇ।
7 ਕਿਲੋ ਦੁੱਧ ਹੈ, ਪਹਿਲਾ ਸੂਆ, 6 ਦੰਦ, ਦੋਨੇ ਟਾਈਮ ਪਹਾੜੇ ਤੇ ਮਿਲਦੀ ਹੈ, ਮਤਲਬ ਦਾਣੇ ਤੇ ਦਾਣਾ ਪਾ ਦਈਦਾ ਤੇ ਦੁੱਧ ਚੋ ਕੇ ਬਾਈ ਉਹਨੀ ਉੱਠ ਕੱਢਦੇ ਆ।
ਹਾਂਜੀ
7 ਕਿਲੋ ਦੁੱਧ 48,000 ਦੀ ਦੇ ਦੇਣੀ ਆ।
ਹਾਂਜੀ ਹਾਂਜੀ।
50,000 ਮੁੱਲ ਆ, 48 ਦੀ ਦੇ ਦੇਣੀ ਆ। ਦੋਸਤੋ, ਜਮਾਂ ਜਾਇਜ਼ ਮੁੱਲ ਹੈ, ਕੱਟਿਆਂ ਵਾਲਾ ਭਾਈ ਹੈ, ਲਾਪੂ ਵਾਲਾ ਕੰਮ ਹੀ ਹੈ। ਐਦੂ ਘੱਟ ਚ ਤਾਂ ਫਿਰ ਤੁਹਾਨੂੰ ਵੀ ਪਤਾ ਹੁੰਦਾ ਵੀ ਕੀ ਹੈ। 50-50 ਹਜ਼ਾਰ ਦੀਆਂ ਤਾਂ ਦੂਜੇ ਪਾਸੇ ਮੱਝਾਂ ਵਿਕੀ ਜਾਂਦੀਆਂ। 7 ਕਿਲੋ ਦੁੱਧ ਹੈ, ਨਾਲੇ ਤਾਂ ਵਧੀਆ ਸਿਆਲੂ ਸਿਆਲ ਛੋਟੇ ਪਰਿਵਾਰ ਨੂੰ ਦੁੱਧ ਪਿਆ ਜੂ। ਨਵਾਂ ਹਾਣ ਹੈ, ਕੋਈ ਖੋਲਾ ਨਹੀਂ, 6 ਦੰਦ ਹੈ, ਗੱਭਣ ਹੋ ਗਈ ਤੇ ਦੁੱਗਣੇ ਪੈਸਿਆਂ ਦੀ ਹੈ, ਤੇ ਨਹੀਂ ਦੁੱਧ ਪੀ ਕੇ ਸਿਆਲੋ ਸਿਆਲ ਤਾਂ ਭਾਵੇਂ ਵੇਚ ਦਿਓ, ਇੰਨੇ ਦੀ ਤਾਂ ਫੇਰ ਵੀ ਹੈ। ਥਣ ਚਾਰ ਹੀ ਹੱਥ ਦੀ ਚਵਾਈ ਵਾਲੇ। 2:30-3 ਵਜੇ ਵੀਡੀਓ ਬਣਾ ਰਹੇ ਆ, ਸ਼ਾਮ ਦੀ ਚਵਾਈ 'ਚ 2.5-3 ਘੰਟੇ ਪਏ ਆ, ਸ਼ਾਮ ਤੱਕ ਹਵਾਨੇ ਦੁੱਧ ਨਾਲ ਭਰ ਲੈਣਾ। 3 ਨੰਬਰ ਤੇ ਆ ਜਾਈਏ ਜੀ।
ਇਹ ਥੱਲੇ 9 ਕਿਲੋ ਦੁੱਧ ਆ ਜੀ। ਇਹ ਚੋ ਕੇ ਤਾਂ ਜਾਣੀ ਕਿ ਪਹਾੜੇ ਤੇ ਲਈ ਆ, ਹੁਣ ਟੀਕੇ ਦੀ ਮਿਲੀ ਆ ਜੀ ਤੜਕੇ ਵੀ। ਤੇ 9 ਕਿਲੋ ਦੁੱਧ ਆ ਜੀ, ਇਹਦਾ ਮੁੱਲ 58,000 ਜੀ।
9 ਕਿਲੋ ਦੁੱਧ, ਮੁੱਲ 58,000, 2 ਘੱਟ 60।
ਇਹ 1.5 ਮਹੀਨੇ ਦਾ ਹੀ ਸੂਆ ਜੀ, ਸਾਰਾ ਬੱਚਾ ਮਰੀ ਆ ਜੀ ਇਹ।
1.5 ਮਹੀਨੇ ਦਾ ਸੂਆ, ਬੱਚਾ ਇਹਦਾ ਚੜ੍ਹਾਈ ਕਰ ਗਿਆ ਸੀਗਾ।
ਇੱਕ ਥਣੋਂ ਤਿਲ ਹੈ,
ਨਹੀਂ, ਭਾਲ ਆ ਜੀ, ਭਾਲ ਪੱਕ ਕੇ ਨਾ ਉਹ ਮਾਸ ਵੱਧ ਗਿਆ, ਭਾਲ ਪੱਕ ਕੇ।
ਭਾਰ ਜੰਮੀ ਲੰਮੇ ਲੰਮੇ ਹੋ ਜਾਂਦੇ ਆ, ਥਣ ਚਾਰੇ ਹੀ ਲੰਮੇ ਹੋਣਗੇ ਪੂਰੇ।
ਠੀਕ ਹੈ।
ਇੱਕੋ ਜਿਹਾ ਦੁੱਧ, ਕੋਈ ਫਰਕ ਨਹੀਂ।
ਬਾਈ ਕਹਿੰਦਾ ਇੱਕੋ ਜਿਹਾ ਦੁੱਧ ਆ, ਕੋਈ ਫਰਕ ਨਹੀਂ। ਬਾਕੀ ਸੂਈ ਸਵਾਈ ਹੈਗੀ ਆ, ਚੋ ਕੇ ਲੈ ਜੀ ਅਗਲਾ। 9 ਕਿਲੋ ਦੁੱਧ ਹੈ, ਨੀਲੀ ਰਾਵੀ ਨਸਲ ਦੀ ਹੈ, ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ।
ਪਿਓਰ ਨੀਲੀ ਰਾਵੀ ਦੀ ਹੈ ਇਹ ਵੀ।
2 ਘੱਟ 60,000 ਦੀ ਦੇ ਦੇਣੀ ਹੈ, ਮਾਨਤਾਨ ਹੋ ਜੂ। ਧਾਰਾਂ ਬਾਈ ਕਹਿੰਦਾ ਬਰੋਬਰ ਆ ਚਾਰੇ ਥਣਾਂ 'ਚ।
ਉਹ ਮਾਸ ਵੱਧ ਗਿਆ ਜੀ, ਭਾਲ ਪੱਕ ਕੇ ਉਹ ਮਾਸ ਉਵੇਂ ਹੀ ਰਹਿ ਗਿਆ ਤੇ ਥਣ ਉਵੇਂ ਫੜ ਕੇ ਜਿਵੇਂ ਮਰਜ਼ੀ ਚੋਈ ਜਾਓ।
ਠੀਕ ਹੈ, ਅੱਗੇ ਆ ਜਾਈਏ 4 ਨੰਬਰ ਤੇ।
ਹਾਂਜੀ, ਇਹ ਜੀ ਪਹਿਲਣ ਝੋਟੀ ਸੂਈ ਆ ਜੀ, ਅੱਜ ਦੂਜਾ ਦਿਨ ਆ ਜੀ ਸੂਈ ਨੂੰ। ਚੌਗੀ ਮੂੰਹ ਹੀ, ਸਣੇ ਬੱਚਾ 8 ਕਿਲੋ ਬੋਲਾ ਜੀ।
ਸਣੇ ਬੱਚਾ 8 ਕਿਲੋ ਬੋਲਾ,
ਹਾਂਜੀ, ਸਣੇ ਬੱਚਾ 8 ਕਿਲੋ, ਕੱਟੀ ਮਗਰ ਆਈ ਇਹਦੇ।
ਕਿੰਨਾ ਕੁ ਪਿਆ ਜੀ?
ਚਵਾਈ ਦੇਣਾ ਜੀ 10 ਕਿਲੋ ਦੁੱਧ ਨੇ ਖੁੱਲਾ ਚਵਾ ਜਾਣਾ ਜੀ।
ਕਿੰਨੇ ਦੀ?
ਇਹਦਾ ਮੁੱਲ 65,000 ਜੀ।
ਮੁੱਲ 65,000 ਆ।
ਮਗਰ ਹੀ ਕੱਟੀ।
ਮਗਰੇ ਦੇ ਕੱਟੀ ਆ, ਸਣੇ ਬੱਚਾ 8 ਕਿਲੋ ਬੌਲੀ ਆ, 65,000 ਦੀ ਦੇ ਦੇਣੀ ਆ। ਮਗਰੇ ਦੇ ਕੱਟੀ, 10 ਕਿਲੋ ਦੁੱਧ ਬਾਈ ਦੱਸਦਾ ਪਿਆ ਜੂ।
ਹਾਂਜੀ, ਕੱਟੀ ਦਿਖਾ ਦੇ, ਮਗਰੋਂ ਵੀ ਦਿਖਾ ਦੇ ਝੋਟੀ।
ਆ ਬੱਚਾ ਜਾਨਵਰ ਇਹਦਾ, ਫੀਮੇਲ ਕਾ ਕਟੜੀ। ਥਣ ਸੋਹਣੇ ਆ, ਹੱਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ।
ਹਜੇ ਭਾਲਾ,
8 ਕਿਲੋ ਬੌਲਾ ਤਿਆਰ ਹੈ, 10 ਕਿਲੋ ਪਿਆਜੂ, 65,000 ਦੀ ਦੇ ਦੇਣੇ ਆ।
ਹਜੇ ਥੋੜੀਆਂ ਜਿਹੀਆਂ ਭਾਲਾ ਵੱਧ
ਸੋਹਣੀ ਝੋਟੀ ਆ, ਪਹਿਲਾ ਸੂਆ, ਪਲੂਣ ਕੱਟੀ, ਸੁਨੱਖੀ ਆ, ਕੁੰਡਾ ਸਿੰਗ ਆ, ਕੱਦ ਵੱਡਾ ਹੀ ਆ। 5 ਨੰਬਰ ਤੇ ਆ ਜਾਈਏ ਜੀ।
ਇਹ ਪਹਿਲਣ ਵੱਛੀ ਆ ਜੀ, ਜਮਾਂਦਰੂ ਹੀ ਤਿੰਨ ਥਣ ਆਈ ਇਹਦੇ, ਚੌਥਾ ਥਣ ਹੀ ਨਹੀਂ ਲੱਗਾ ਜੀ ਇਹਦੇ।
ਚੌਥਾ ਥਣ ਹੀ ਹੈ ਨਹੀਂ।
ਲੱਗੇ ਤੈਨੂੰ।
7 ਕਿਲੋ ਦੁੱਧ ਆ ਜੀ, ਇਹ ਆਪਾਂ ਦੇ ਦਾਂਗੇ 18,000 ਦੀ।
7 ਕਿਲੋ ਦੁੱਧ ਹੈ, ਪਹਿਲਣ ਵੱਛੀ ਹੈ।
ਪਹਿਲਾਂ ਵੱਛੀ ਆ ਜੀ,
ਉਸ ਤੋਂ ਪਹਿਲਾਂ ਮੂੰਹ ਤੋਂ ਚਾਰ ਦੰਦ ਦਾ, ਪਹਿਲਾਂ ਕੱਟੀ ਕਹੀ ਸੀ ਨਾ, ਮੂੰਹ ਚੋਂ ਕੱਟੀ ਨਿਕਲ ਚੱਲਿਆ ਸੀਗਾ।
ਚੌਗੀ ਮੂੰਹ ਹੈ
ਚਲੋ ਨਿੱਕੀ ਮੋਟੀ ਗੱਲਬਾਤ ਹੋ ਹੀ ਜਾਂਦੀ ਹੈ।
ਮਗਰ ਇੱਕ ਲੱਗਾ ਜੀ, ਮੂਹਰੇ ਦੋ ਆਈ।
ਮਗਰ ਥਣ ਇੱਕ ਹੀ ਆ, ਮੂਹਰੇ ਦੋ ਥਣ ਆ, ਜਵਾਂਦਰੂ ਹੀ ਤਿੰਨ ਥਣੀ ਹੈ।
ਲੱਗਾ ਹੀ ਜਮਾਂਦਰੂ ਤੈਨੂੰ ਹੀ
ਇੱਕ ਤਾਂ ਹੁੰਦਾ ਪਸ਼ੂ ਤਿਲ ਹੋ ਜਾਂਦਾ, ਉਹ ਤਿਲ ਵਾਲਾ ਚੱਕਰ ਨਹੀਂ, ਇਹ ਜਵਾਂਦਰੂ ਤਿੰਨ ਥਣੀ ਆ, ਚੌਥਾ ਥਣ ਹੀ ਹੈ ਨਹੀਂ। 7 ਕਿਲੋ ਦੁੱਧ ਆ, 18,000 ਦੀ ਦੇ ਦੇਣੀ ਆ। ਥਣ ਸੋਹਣੇ, ਹੱਥ ਚਵਾਈ ਵਾਲੇ, 7 ਕਿਲੋ ਦੁੱਧ, 18,000 ਮੁੱਲ, ਜਮਾਂਦਰੂ ਤਿੰਨ ਥਣੀ।
ਔਰ ਆ ਘੁੰਗਰੂ ਵਰਗੀ ਕਰਦੀ
5 6 ਨੰਬਰ ਤੇ ਆ ਜਾਈਏ ਜੀ।
ਇਹ ਦੂਜੇ ਸੂਏ ਵਹਿੜ ਆਈ। ਪਹਿਲਾਂ ਨੇ 11-12 ਕਿਲੋ ਦੁੱਧ ਖੁੱਲਾ ਚਵਾਈ, ਸ਼ਾਹੀ ਵਾਲਾ ਜੀ। ਠੰਡੀ ਸੀਲ ਪੂਰੀ ਆ ਜੀ, ਐਰਕੀ ਮੰਨ ਕੇ 13-14 ਕਿਲੋ ਖੁੱਲਾ ਪਿਆ ਜੂਗੀ।
ਦਿਨ ਕਿੰਨੇ ਲੈ ਜੂ?
ਦਿਨ ਬਸ ਤਿਆਰ ਹੀ ਹੈ, ਡੰਗ ਦਿਹਾੜੀ ਸੂ ਪੈਣਾ ਜੀ ਇਹਨੇ।
ਮੁੱਲ ਜਾਇਜ਼ ਆ।
ਇਹਦਾ ਮੁੱਲ 45,000 ਜੀ।
ਪਹਿਲਾਂ ਨੇ ਕਿੰਨਾ ਦੁੱਧ ਦਿੱਤਾ?
ਪਹਿਲਾਂ ਨੇ 12-13 ਕਿਲੋ ਚਵਾਈ।
12-13 ਕਿਲੋ ਦੁੱਧ ਦਿੱਤਾ, 13-14 ਕਿਲੋ ਬਾਈ ਦੱਸਦਾ ਦੁੱਧ ਪਿਆ ਜੂ। ਵਜਨ ਬਹੁਤ ਹੈ, ਪਲੀ ਬਹੁਤ ਹੈ, ਮਰਾਸੀਆਂ ਦੇ ਢੋਲ ਵਰਗੀ ਆ,
ਸੀਲ ਠੰਡੀ ਪੂਰੀ ਹੈ।
ਸੀਲ ਠੰਡੀ ਪੂਰੀ ਆ, ਸੂਣ ਨੂੰ ਤਿਆਰ ਆ। ਹੋ ਸਕਦਾ ਜਦੋਂ ਨੂੰ ਵੀਡੀਓ ਅਪਲੋਡ ਹੋਣੀ ਉਦੋਂ ਨੂੰ ਬੱਚਾ ਮੂਹਰੇ ਫਿਰਦਾ ਹੋਵੇ, ਹੋ ਸਕਦਾ ਰਾਤ ਨੂੰ ਸੂਪੇ।
ਹੇਠਾਂ ਕਰਕੇ ਥਾਂ ਦਿਖਾ ਦੇ ਭਾਲਾ ਹਜੇ
ਇਹਨੇ ਸੂ ਪੈਣਾ ਕਰਮ ਵਾਲੀ ਨੇ, ਸੂਣ ਨੂੰ ਜਮਾਂ ਤਿਆਰ, ਵਜਨ ਬਹੁਤ ਹੈ, ਕਾਲੇ ਰੰਗ ਦੀ ਵੱਛੀ। ਮੁੱਲ ਇਹਦਾ ਕਿੰਨਾ ਸ਼ਰਮਾ ਜੀ?
ਇਹਦਾ 45,000 ਜੀ।
40 ਤੇ 5, 45,000 ਦੀ ਦੇ ਦੇਣੀ ਆ। ਦੁੱਧ 14-15 ਕਿਲੋ ਪਿਆ ਜੂ, 12-13 ਕਿਲੋ ਪਹਿਲਾਂ ਨੇ ਦੁੱਧ ਦਿੱਤਾ ਪਲੂਣ ਵੱਛੀ ਨੇ। ਫੁੱਲ ਵਜਨ ਵਾਲੀ ਆ, ਫੁੱਲ ਹੀ ਸੀਲ ਸਾਊ ਆ।
ਇਹਦੇ ਕੋਈ ਫੋਟ ਨਹੀਂ, ਛਾਂਗ ਨਹੀਂ, ਚਾਰ ਥਣ ਗੂਠਿਆਂ ਵਰਗੇ ਮੋਟੇ। ਸਹੀ ਹੈ ਜੀ। ਬਾਕੀ ਮੈਂ ਦੁਬਾਰਾ ਫੇਰ ਵਿਖਾ ਦਿੰਦਾ, ਕੈਮਰਾ ਵੱਜਿਆ ਨਹੀਂ, ਦੁਬਾਰਾ ਵੇਖ ਲਓ। ਸੋਹਣੇ ਥਣ, ਹੱਥ ਦੀ ਚਵਾਈ ਵਾਲੇ, 14-15 ਕਿਲੋ ਦੁੱਧ ਪਿਆ ਜੂ, ਮਾਨਤਾਨ ਹੋ ਜੂ। ਅੱਗੇ ਆ ਜਾਈਏ ਜੀ।
ਇਹ ਜੀ ਦੂਜੇ ਸੂਏ ਵਹਿੜ ਆ ਜੀ, 9 ਕਿਲੋ ਦੁੱਧ ਆ ਜੀ।
7 ਨੰਬਰ। ਹਾਂਜੀ,
ਇਹ ਮਹੀਨੇ ਕੁ ਦਾ ਸੂਆ ਹੀ, ਬੱਚਾ ਮਰ ਗਿਆ ਜੀ ਇਹਦਾ ਜੀ, ਵੱਛੀ ਸੀ ਮਗਰ ਇਹਦੇ।
ਠੀਕ ਹੈ ਜੀ।
ਤੇ ਆਪਾਂ ਦੇ ਦਾਂਗੇ 28,000 ਦੀ।
ਦੁੱਧ
ਦੁੱਧ 9 ਕਿਲੋ ਹੀ ਇਸ ਟਾਈਮ।
28,000 ਦੀ ਦੇ ਦੇਣੀ ਆ। ਦੂਜਾ ਸੂਆ, ਮਹੀਨੇ ਕੁ ਦਾ ਸੂਆ, 9 ਕਿਲੋ ਦੁੱਧ ਹੈ। ਇਹ ਵੀ ਕਾਲੇ ਰੰਗ ਦੀ ਆ, ਦੁੱਧ ਇਹਦਾ ਵੀ ਮੱਝ ਵਰਗਾ ਹੀ ਹੋਊਗਾ।
ਠੰਡੀ ਸੀਲ ਪੂਰੀ ਹੈ,
ਸੀਲ ਸਾਊ ਪੂਰੀ ਆ, ਵਜਨ ਬਹੁਤ ਆ। ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਉਹ ਦਬਕੇ ਮਾਰਦਾ। 9 ਕਿਲੋ ਦੁੱਧ ਆ, 4.5 ਕਿਲੋ ਸੁਬਾਹ, 4.5 ਕਿਲੋ ਸ਼ਾਮ ਨੂੰ। 28,000 ਦੀ ਦੇ ਦੇਣੀ ਬਾਈ ਕਹਿੰਦਾ।
ਆਪ ਜਾਂਗੀਆਂ ਕਰਕੇ ਡਰੀ ਜਾਂਦੀਆਂ,
ਦੋਸਤੋ ਮਾਲ ਬਾਈ ਕਹਿੰਦਾ ਸਾਰਾ ਆਇਆ ਹੀ ਆ, ਤਾਂ ਹੀ ਵਿੱਚ ਕਈ ਉਹ ਪਰਲੀ ਰੰਭੀ ਜਾਂਦੀ ਆ ਤੇ ਵਿੱਚ ਮਾੜਾ ਮੋਟਾ ਤਾਂ ਹੀ ਪਸ਼ੂ ਡਰਦਾ।
ਤਾਂ ਹੀ ਰੰਭੀ ਜਾਂਦੀਆਂ।
ਉਹਦਾ ਸੀਲ ਸਾਊ ਫੁੱਲ ਹੈ, ਚੋ ਕੇ ਲੈ ਜਾਓ। ਥਣ ਬਹੁਤ ਚੰਗਾ, ਮੋਟਾ ਜਾਨ ਵਾਲਾ ਥਣ।
ਨਿਆਣਾ ਪਾ ਕੇ ਚੋਣੀ, ਬਿਨਾਂ ਨਿਆਣਾ ਪਾਉਣੀ ਜਿਵੇਂ ਮਰਜ਼ੀ ਚੋ ਸਕਦਾ ਜੀ।
ਠੀਕ ਹੈ ਜੀ।
ਹਾਂਜੀ,
ਬਾਕੀ ਨਵਾਂ ਹਾਣਾ, ਕੋਈ ਖੋਲਾ ਜਾਂ ਨਹੀਂ। ਦੂਜਾ ਸੂਆ ਵੈੜ, 9 ਕਿਲੋ ਦੁੱਧ, 28,000 ਮੁੱਲ ਹੈ। ਮੱਝ ਵਰਗਾ ਦੁੱਧ ਹੋਊ ਜਮਾ ਚਿੱਟਾ। ਅੱਗੇ ਆ ਜਾਈਏ ਜੀ।
ਇਹ ਜੀ ਦੂਜੇ ਸੂਏ ਵਹਿੜ ਸੂਣੀ ਹੈ ਜੀ। ਇਹ ਪੰਜਾਬ ਵਾਲੀ ਜਰਸੀ ਹੈ ਜੀ, ਬਸ ਇਕੱਲੇ ਸਿੰਗ ਹੀ ਸਿੰਗ ਆ ਇਹਦੇ।
ਠੀਕ ਹੈ, ਸਹੀ ਹੈ ਜੀ।
ਤੇ ਇਹਦਾ ਮੁੱਲ ਕਰਦੇ ਆਪਾਂ 50,000 ਜੀ, ਵਿੱਚੋਂ ਮਾਣ ਕਰਦੇ।
ਦੁੱਧ ਕਿੰਨਾ ਕੁ ਪਿਆ ਜੀ?
ਇਹ ਪਹਿਲਾਂ ਨੇ ਜੀ 15 ਕਿਲੋ ਦੁੱਧ ਖੁੱਲ੍ਹਾ ਚਵਾਇਆ ਜੀ, ਆਪਣੀ ਪਿੰਡੋਂ ਹੀ ਲਈ ਹੋਈ ਹੈ ਜੀ। ਯਾਰ ਕੀ ਮੰਨ ਕੇ 17-18 ਕਿਲੋ ਨੇ ਖੁੱਲ੍ਹਾ ਚਵਾਇਆ ਜੀ।
ਦਿਨ ਕਿੰਨੇ ਲੈ ਜੂ?
ਬਾਜੀ 4-5 ਦਿਨ ਲਊਗੀ ਜੀ।
5-7 ਦਿਨ ਲੈ ਜੂ ਇਹ।
ਦੋਸਤੋ 5 ਕੁ ਦਿਨ ਦੀ ਕੱਚੀ ਮੰਨ ਲਓ, ਕੋਈ ਇੱਕ ਦਿਨ ਵੱਧ ਵੀ ਲੈ ਸਕਦੀ ਹੈ, ਕੋਈ ਇੱਕ ਦਿਨ ਪਹਿਲਾਂ ਵੀ ਸੂ ਸਕਦੀ ਹੈ। ਕੱਦ ਵੱਡਾ, ਵਜਨ ਬਹੁਤ ਹੈ, ਹਵਾਨਾ ਵੀ ਸੋਹਣਾ, ਖੁੱਲਾ ਭਾਂਡਾ, ਲੇਵਾ ਲਾਊ ਬਹੁਤ। ਦਿਨ ਜ਼ਰੂਰ 5-7 ਲੈ ਜੂਗੀ, ਯਾਨੀ ਕਿ 5 ਤੋਂ 7 ਦਿਨਾਂ ਦੀ ਕੱਚੀ ਮੰਨ ਲਓ। ਕੋਈ 25 ਦਿਨੀ ਵੀ ਸੂ ਸਕਦੀ ਹੈ ਤੇ ਹਫਤੇ ਦੇ ਅੰਦਰ ਅੰਦਰ ਸੂਪ, ਬਾਹਰ ਨਹੀਂ ਜਾਂਦੀ। ਦੁੱਧ 17-18 ਕਿਲੋ ਖੁੱਲਾ ਪਿਆ ਜੂ। ਸਿੰਗ ਜ਼ਰੂਰ ਆ ਪਰ ਵਹਿੜ ਵੱਡੀ ਆ, ਵਜਨ ਬਹੁਤ ਹੈ, ਸੀਲ ਸਾਊ ਫੁੱਲ ਹੈ।
ਦੁੱਧ ਵਜਨ ਪੂਰਾ ਬਾਈ,
ਸ਼ਰਮਾ ਕਹਿੰਦਾ ਆਪਦੇ ਪਿੰਡੋਂ ਹੀ ਲਈ ਆ, ਸੀਲ ਵੀ ਬਹੁਤ ਹੈ। ਗੁਲਾਬੀ ਥਾਣ ਹੈ, ਗੈਪ 'ਚ ਲੱਗੇ ਹੋਏ ਆ, ਲੇਵਾ ਲਾਊ ਬਹੁਤ, ਝੋਲ ਵਾਲੀ ਵੱਛੀ ਆ, ਸੀਲ ਸਾਊ ਫੁੱਲ ਹੈ, ਫੁੱਟ ਵਾਂਗੂ ਹਵਾਨਾ ਪਿੱਛੇ ਨੂੰ ਵੱਧ ਹੈ।
ਐ ਰਬੜ ਵਾਂਗੂ ਵੱਧਦਾ ਹੁਣ।
ਆਹ ਸਾਰੀ ਵਲ ਢਿੱਲ ਕੱਢ ਕੇ ਸੂਣਾ, ਸਿੰਗ ਵਾਲੇ ਪਾਸੇ ਕੋਈ ਡਰਿਓ ਨਾ, ਸੀਲ ਸਾਊ ਫੁੱਲ ਹੈ। ਆਹ ਸਾਰੀ ਵਲ ਢਿੱਲ ਕੱਢ ਕੇ ਸੂਣਾ ਕਰਮ ਵਾਲੀ ਨੇ। ਅਮਰੀਕਨ ਵਹਿੜਾਂ ਵਰਗਾ ਲੇਵਾ ਤਿਆਰ ਕਰਕੇ ਸੂ, ਦੁੱਧ ਮੱਝ ਵਰਗਾ ਜਮਾ ਚਿੱਟਾ। ਮੁੱਲ ਇਹਦਾ ਸ਼ਰਮਾ ਜੀ 50,000 ਚੋਂ ਮਾਨਤਾਨ ਹੋ ਜੂ।
ਇਹਦਾ ਮੁੱਲ 50,000 ਜੀ।
ਜੇ ਸਿੰਗ ਨਾ ਹੁੰਦੇ, ਘੋਨੀ ਹੁੰਦੀ, ਫਿਰ 50,000 ਦੀ ਦੇਣੀ ਵੀ ਕੀ ਨਹੀਂ, 65,000 ਮੰਗ ਲੈਣੇ ਸੀ ਇਹਨਾਂ ਨੇ। ਅੱਗੇ ਆ ਜਾਈਏ।
ਇਹ ਜੀ ਪਹਿਲਣ ਵੱਛੀ ਆ ਜੀ, ਇਹ ਥੱਲੇ ਦੁੱਧ ਹੈਗਾ ਜੀ 6 ਕਿਲੋ ਜੀ।
ਠੀਕ ਹੈ,
ਹਾਂਜੀ, ਇਹ ਆਪਾਂ 14,000 ਦੀ ਦੇ ਦਾਂਗੇ।
ਠੀਕ ਹੈ। ਦੋਸਤੋ ਇੱਕ ਗੱਲ ਹੋਰ ਹੈ, ਜਿਹਨੇ ਦੁੱਧ ਪੀਣ ਨੂੰ ਲੈਣੀ ਆ, ਮੁੱਲ ਵੀ 15,000 ਘੱਟ ਆ, 50 ਚੋਂ ਮਾਨਤਾਨ ਹੋ ਜੂ, ਨਹੀਂ ਮੁੱਲ 65,000 ਹੋਣਾ ਸੀ। ਇਹਦੇ ਥੱਲੇ 6 ਕਿਲੋ ਦੁੱਧ ਆ।
ਇਹ ਸਿੰਗਾਂ ਦੀ ਮਾਨਤਾਨ ਆ ਜੀ।
ਹਾਂ, 3 ਕਿਲੋ ਸੁਬਾਹ, 3 ਕਿਲੋ ਸ਼ਾਮ ਨੂੰ।
ਵੈੜ ਇਹ ਵੀ ਨਵਾਂ ਹਾਣੀ ਆ, ਵੱਡੀ ਆ। ਇਹਦਾ ਮੁੱਲ ਕਿੰਨਾ ਜੀ?
ਇਹਦਾ 14,000 ਜੀ। ਉਹ ਸੀਮਨ ਲੱਗਾ ਜੀ, ਮਹੀਨਾ ਕੁ ਹੋ ਗਿਆ ਜੀ ਸੀਮਨ ਲੱਗੇ ਨੂੰ।
14। ਠੀਕ ਹੈ। ਇਹ ਆਈ ਹੋਈ ਇੱਕ ਮਹੀਨਾ ਕੁ ਹੋ ਗਿਆ, 6 ਕਿਲੋ ਦੁੱਧ ਹੈ, ਮਾਣ ਤਾਣ ਹੋ ਜੂ। ਇਹਨੇ ਵੀ ਹਜੇ ਜੀ ਲਾਇਆ ਨਹੀਂਗਾ।
ਇਹ ਅੱਜ ਆਈਆਂ ਨਾ ਸਾਰੀਆਂ।
ਠੀਕ ਹੈ ਜੀ। ਇਹਦੇ ਬਾਰੇ ਦੱਸ ਦਈਏ।
ਇਹ ਦੂਜੇ ਸੂਏ ਸੂਈ ਆ ਜੀ, ਮਗਰ ਇਹਦੇ ਵੱਛੀ ਆ ਜੀ, ਅੱਜ ਇਹਨੂੰ 7-8 ਦਿਨ ਹੋ ਗਏ ਸੂਈ ਨੂੰ।
7-8 ਦਿਨ।
ਹਾਂਜੀ, ਇਹ ਥੱਲੇ ਸਣੇ ਬੱਚਾ ਹੋਊਗਾ 8 ਕਿਲੋ ਦੁੱਧ ਜੀ ਇਸ ਟਾਈਮ।
ਕਿੰਨਾ ਕੁ ਪੈ ਜੂ?
ਇਹ 10-11 ਕਿਲੋ ਖੁੱਲਾ ਪਿਆ ਜਾਣਾ ਜੀ, ਚਵਾਊ ਮੈਂ ਵਰਗਾ।
ਕਿੰਨੇ ਦੀ?
ਇਹਦਾ ਮੁੱਲ 24,000 ਜੀ।
24,000 ਦੀ ਦੇ ਦੇਣੀ ਆ।
ਵੱਛੀ ਆ ਜੀ ਮਗਰ।
7-8 ਕਿਲੋ ਅੱਜ ਤਿਆਰ ਆ, ਮਗਰੇ ਦੇ ਵੱਛੀ ਆ। ਉਦੋਂ ਹੁਣ ਤੁਹਾਡੀ ਸੇਵਾ, 10 ਕਿਲੋ ਵੀ ਚੋ ਸਕਦੇ ਆ ਤੁਸੀਂ, 12 ਵੀ ਚੋ ਸਕਦੇ ਆ ਤੇ ਤੁਸੀਂ 5 ਕਿਲੋ ਵੀ ਚੋ ਸਕਦੇ ਆ। ਇਹ ਸੇਵਾ ਨਾਲ ਗਾਂਹ ਨੂੰ ਵੀ ਜਾ ਵੜਦੀਆਂ ਹੁੰਦੀਆਂ ਤੇ ਬਿਨਾਂ ਸੇਵਾ ਤੋਂ ਪਿੱਛੇ ਵੀ ਮੁੜੇ ਆਉਂਦੀਆਂ। ਉਹ ਤੁਹਾਨੂੰ ਵੀ ਪਤਾ, ਜੇ ਦੇਣ ਦਾਣਾ ਪਾਉਂਗੇ ਤੇ ਆਪੇ ਦੁੱਧ ਦੀ ਬਾਲਟੀ ਭਰ ਦੂਗੀ।
ਠੰਡੇ ਸੀਲ ਆ ਜੀ ਸਾਰੇ ਪਸ਼ੂ, ਜਿਵੇਂ ਮਰਜ਼ੀ ਅਗਲਾ ਬੇਫਿਕਰ ਹੋ ਕੇ ਆ ਜੇ।
ਸਹੀ ਆ। ਸਾਰੇ ਪਸ਼ੂ ਸੀਲ ਸਾਊ ਆ,
ਕੋਈ ਚੋਲੇ ਬੰਦਾ ਚੋਲੇ ਬੁੜੀ ਚੋਲੇ।
ਕੋਈ ਜਾਨ ਮਰਜ਼ੀ ਚੋਲੇ, ਸਾਰੇ ਜਾਨਵਰ ਸੀਲ ਸਾਊ ਆ। ਤੇ ਦੋ ਇੱਧਰ ਜਾਨਵਰ ਆ, ਇਹ ਵੀ ਦੋਵੇਂ ਦੇ ਦੇਣੇ ਆ। ਦੱਸੀ ਸ਼ਰਮਾ।
ਆਹ ਪੱਠ ਬਣੀ ਹੋਈ ਆ ਤੇ ਆਹ ਖੀਰ,
ਇਹਦਾ ਤਾਂ ਬਸ ਮਹੀਨਾ ਕੁ ਰਹਿ ਗਿਆ ਜੀ ਸੂਣ ਚ।
ਠੀਕ ਹੈ।
ਇਹਦਾ ਮੁੱਲ 20,000 ਹੀ, 18 ਦੀ ਦੇ ਦਾਂਗੇ ਜੀ।
ਮਹੀਨਾ ਕੀ ਰਹਿੰਦਾ ਇਹਦਾ ਮੁੱਲ?
ਹਾਂਜੀ, ਇਹਦਾ ਬਸ ਮਹੀਨਾ ਕੁ ਰਹਿ ਗਿਆ ਜੀ। ਮੁੱਲ ਇਹਦਾ 20 ਕਰਦੇ ਜੀ, 18 ਹੀ ਦੇ ਦਾਂਗੇ।
ਇਹ
ਆਹ ਖੀਰੀ ਪੱਠ
ਇਹ ਖੀਰੀ ਆ ਜੀ, ਇਹਦਾ ਬੱਚਾ ਹੀ ਆ ਜੀ ਹਜੇ। ਇਹਦਾ 10।
ਠੀਕ ਹੈ।
ਹਾਂਜੀ,
ਇਹ 10,000 ਦੀ ਸ਼ਰਮਾ ਕਹਿੰਦਾ ਦੇ ਦੇਣੀ ਆ, ਖੱਟੀਆਂ ਅੱਖਾਂ ਦੀ ਆ।
ਕਬੂਤਰਾਂ ਦੀ ਗੱਲ।
ਹਾਂ, ਕਬੂਤਰਾਂ ਵਾਲਿਆਂ ਵਾਂਗੂ ਸੋਹਣਾ ਬੱਚਾ, ਕਾਲੇ ਰੰਗ ਦਾ ਖੀਰਾ ਬੱਚਾ।
ਪਿਓਰ ਬੀਟਲ ਕੰਨ ਲੰਮਾ।
ਕੰਨ ਫੁੱਟ ਫੁੱਟ ਦੇ ਆ, ਪੂਰੇ ਵੱਡੇ ਕੰਨ ਆ। ਜੇ ਕੋਈ ਭੈਣ ਭਰਾ ਵਧੀਆ ਸੇਵਾ ਕਰ ਲੈਂਦਾ ਬਾ ਉਹਨੇ ਅੱਗੇ ਅਗਾਂਹ ਹੀਟ ਕੱਢਿਆ ਹੋਊਗੀ, ਬਾਹਰ ਚ ਆਜੂ ਤੇ ਮਿਲ ਜੂਗੀ। ਆ ਮਹੀਨੇ ਕੁ ਦੀ ਕੱਚੀ ਆ।
ਇਹ ਤਾਂ ਬਸ ਤਿਆਰ ਹੀ
ਹਾਂ, ਇਹ ਗੱਭਣ ਆ। ਇਹ 18,000 ਦੀ ਸ਼ਰਮਾ ਕਹਿੰਦਾ ਦੇ ਦੇਣੀ ਆ। ਅੱਜ ਦੀ ਵੀਡੀਓ ਦੇ ਵਿੱਚ ਇਹ ਸਾਰਾ ਮਾਲ ਹੀ ਸੇਲ ਆ, ਬਿਲਕੁਲ ਛੋਟੇ ਛੋਟੇ ਭਾਅ। ਜੇ ਕੋਈ ਮੱਝ ਲੈਣ ਦਾ ਚਾਹਵਾਨ ਆ, ਮੱਝ ਲੈ ਜੇ, ਗਾਂ ਲੈ ਜੇ, ਭਾਵੇਂ ਕੋਈ ਬੱਕਰੀ ਲੈ ਜੇ, ਭਾਵੇਂ ਕੋਈ ਕੱਟਾ ਲੈ ਜੇ, ਸਾਰਾ ਕੁਛ ਹੀ ਹੈਗਾ। ਫੋਨ ਨੰਬਰ ਸਕਰੀਨ ਤੇ ਆ। ਦੋ ਗੱਭਣ ਬਹੁਤ ਚੰਗੀਆਂ ਵਹਿੜਾਂ, ਚੰਗੇ ਦੁੱਧ ਵਾਲੀਆਂ, ਵਿੱਚ ਸੂਈਆਂ ਸਵਾਈਆਂ ਹੈਗੀਆਂ ਆ। 48,000 ਦੀ ਦੇ ਦੇਣੀ ਆ। ਵੱਡੀ ਝੋਟੀ ਆ, 7 ਕਿਲੋ ਧਾਰਾਂ ਇਹਦੇ ਥੱਲੇ ਤਿਆਰ ਆ।
1.75 ਦੀ ਬਣੀ ਹੈ ਜੀ।
ਇਹ 1.75 ਮਹੀਨੇ ਦੀ।
ਹਾਂਜੀ ਹਾਂਜੀ।
ਠੀਕ ਹੈ, 1.75 ਮਹੀਨੇ ਹੋ ਗਏ ਇਹਦੀ AI ਹੋਈ ਨੂੰ। ਬਾਕੀ ਫੋਨ ਨੰਬਰ ਸਕਰੀਨ ਤੇ, 48,000 ਦੀ ਦੇ ਦੇਣੀ ਹੈ। ਸਾਰਾ ਮਾਲ ਹੀ ਸੇਲ ਆ। ਜਿਹੜੇ ਵੀ ਭੈਣ ਭਰਾ ਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ, ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਓ। ਸਤਿ ਸ਼੍ਰੀ ਅਕਾਲ।